ਕੀਤਾ ਜਾਂ ਮੈਂ ਕੁਝ ਕਰਾਂਗਾ, ਕਰ ਰਿਹਾ, ਕੀਤਾ, ਕਰਾਂਗਾ। ਇਹ ਅਵਸਥਾ ਦੇ ਬੰਦੇ ਦੇ ਅੰਦਰ ਹੈ ਕਿ ਮੈਂ ਕੁਝ ਕੀਤਾ ਜਾਂ ਮੈਂ ਕੁਝ ਕਰ ਲੈਣਾ, ਮੈਂ ਕੁਝ ਕਰਨ ਜੋਗਾ। ਤੇ ਭਗਤ ਰਵਿਦਾਸ ਜੀ ਕਹਿੰਦੇ ਜਬ ਹਮ ਹੋਤੇ, ਮਤਲਬ ਜਦੋਂ ਅੰਦਰ ਮੇਰੇ ਸੀ ਕਿ ਵੀ ਮੈਂ ਬਹੁਤ ਵੱਡਾ ਪ੍ਰਚਾਰਕ, ਮੈਂ ਜਾਂ ਬਹੁਤ ਵੱਡਾ ਸੋਹਣਾ ਕੀਰਤਨੀਆ, ਮੈਂ ਬਹੁਤ ਵੱਡਾ ਕਥਾ ਕਰਨ ਵਾਲਾ, ਤੇ ਇਹ ਅਵਸਥਾ ਜਿਹੜੀ ਹੁੰਦੀ ਹੈ ਨਾ, ਉੱਥੇ ਫਿਰ ਮਹਾਰਾਜ ਕਹਿੰਦੇ ਕਿਆ ਪੜੀਏ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਨੇ ਕਿਆ ਹੋਈ, ਜੋ ਸਹਿਜ ਨ ਮਿਲਿਓ ਸੋਈ। ਇਹ ਮਹਾਰਾਜ ਫਿਰ ਵਚਨ ਵੀ ਕਰਦੇ ਨੇ ਕਿ ਉਧਰ ਕਹਿੰਦੇ ਗਾਵੀਏ ਸੁਣੀਏ ਮਨ ਰਖੀਏ ਭਾਉ, ਪ੍ਰਵਾਨ ਤਾਂ ਹੈ, ਗਾਣਾ ਵੀ ਪ੍ਰਵਾਨ ਹੈ, ਸੁਣਨਾ ਵੀ ਪ੍ਰਵਾਨ, ਤੇਰਾ ਸਰੋਤਾ ਬਣਨਾ ਜੇ ਤੂੰ ਮਨ ਚਿਤ ਕਰਕੇ ਅਵਸਥਾ ਕਰਕੇ ਬੈਠਿਆ। ਜੇ ਪਈਆਂ ਭਾਜੜਾਂ ਨੇ ਮੈਂ ਐ ਕਰਨਾ, ਮੈਂ ਉਹ ਕਰਨਾ, ਉਧਰੋਂ ਪੈਸੇ ਲੈਣੇ, ਬੱਚੇ ਛੱਡ ਕੇ ਆਉਣੇ, ਆਹ ਕਰਨਾ, ਉਹ ਕਰਨਾ, ਦਸ ਮਿੰਟ ਵੀ ਨਹੀਂ ਹੈ, ਪੰਜ ਮਿੰਟ ਵੀ ਨਹੀਂ ਹੈ। ਜੇ ਸਹਿਜ ਦੀ ਅਵਸਥਾ ਨਹੀਂ ਹੈ, ਜੇ ਅੰਦਰ ਜੀਵਨ ਦੇ ਵਿੱਚ ਸਾਡੇ ਹਿਰਦੇ ਦੇ ਅੰਦਰ ਗੁਰੂ ਕੇ ਪਿਆਰਿਓ ਸਥਿਰਤਾ ਨਹੀਂ ਹੈ, ਟਿਕਾਉ ਨਹੀਂ ਹੈ, ਧੀਰਜ ਨਹੀਂ ਹੈ, ਸੰਤੋਖ ਨਹੀਂ ਹੈ, ਹਿਰਦੇ ਦੇ ਵਿੱਚ ਟਿਕਾ ਨਹੀਂ ਹੈ, ਤਾਂ ਫੇਰ ਕੀ ਹੋ ਰਿਹਾ ਹੈ? ਅਵਸਥਾ ਉਹ ਚੱਲ ਰਹੀ ਹੈ ਕਿ ਜਬ ਹਮ ਹੋਤੇ, ਤੇ ਮੈਂ ਜਦੋਂ ਮੈਂ ਸੀਗਾ ਮਹਾਰਾਜ, ਮਹਾਰਾਜ ਤਾਂ ਅੱਗੇ ਕਹਿੰਦੇ ਕਿ ਉਦੋਂ ਤੂੰ ਫਿਰ ਉੱਥੇ ਨਹੀਂ ਹੈ, ਅਬ ਤੂੰ ਨਹੀਂ, ਉਦੋਂ ਤੂੰ ਨਹੀਂ ਹੁੰਦਾ, ਅਬ ਤੂੰ ਹੀ ਮੈਂ ਨਹੀਂ। ਫਿਰ ਆਖੋ ਇੱਕ ਵਾਰੀ ਵਾਹਿਗੁਰੂ, ਆਖੋ ਵਾਹਿਗੁਰੂ। ਕਿਹੜੀ ਗੱਲ ਪਿੱਛੇ ਕਿ ਅਬ ਤੂੰ ਹੀ ਤੂੰ ਹੀ ਹੈ, ਤੂੰ ਤੂੰ ਕਰਤਾ ਤੂੰ ਹੁਆ, ਅਵਸਥਾ ਬਣ ਗਈ ਨਾ। ਫਿਰ ਤਾਂ ਚਾਰੋਂ ਪਾਸੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਫਿਰ ਆਖੋ ਵਾਹਿਗੁਰੂ, ਆਖੋ ਵਾਹਿਗੁਰੂ। ਇਹ ਕੀ ਹੋ ਰਿਹਾ? ਇਹ ਸੰਤਾਂ ਵਾਲੀ ਅਵਸਥਾ ਬਣ ਰਹੀ ਹੈ, ਇਹ ਭਾਈ ਕਨ੍ਹਈਏ ਵਾਲੀ ਅਵਸਥਾ ਬਣ ਰਹੀ ਹੈ। ਐਗਜ਼ਾਮਪਲ ਲਓ ਤੁਸੀਂ, ਅਨੇਕਾਂ ਮਿਲ ਜਾਣਗੇ ਇਤਿਹਾਸ ਵਿੱਚੋਂ। ਏਕ ਦ੍ਰਿਸ਼ਟ ਸਭ ਸਮ ਕਰ ਜਾਣੈ, ਜੋਗੀ ਕਹੀਏ ਸੋਈ। ਕੌਣ ਹੈ ਜੋਗੀ? ਸੱਚਾ। ਐਸਾ ਜੋਗ ਕਮਾਵੋ ਜੋਗੀ, ਕਬੀਰ ਜੀ ਕਹਿੰਦੇ ਆ, ਐਸਾ ਜੋਗ ਕਮਾਵੋ ਜੋਗੀ, ਜਪ ਤਪ ਸੰਜਮ ਗੁਰਮੁਖ ਭੋਗੀ। ਜਪ ਤਪ ਸੰਜਮ ਗੁਰਮੁਖ ਭੋਗੀ। ਪਰ ਕਿਹੜੇ ਜੋਗ ਦੀ ਗੱਲ ਕਰਦੇ ਉੱਥੇ? ਐਸਾ ਜੋਗ ਕਮਾਵੋ ਜੋਗੀ। ਉਹ ਕਿਹੜਾ ਜੋਗ ਪ੍ਰਵਾਨ ਹੁੰਦਾ ਹੈ? ਉਹ ਜੋਗ ਕਿ ਏਕ ਦ੍ਰਿਸ਼ਟ ਸਭ ਸਮ ਕਰ ਜਾਣਾ। ਮਹਾਰਾਜ ਕਹਿੰਦੇ ਉਹਨੂੰ ਜੋਗੀ ਆਖੋ, ਜੋਗੀ ਕਹੀਏ ਸੋਈ। ਸਮਦ੍ਰਿਸ਼ਟਤਾ ਹੋਈ। ਮੇਰੇ ਕਹਿਣ ਤੋਂ ਭਾਵ ਇਹ ਹੈ, ਕਿਉਂਕਿ ਵਿਸ਼ਾ ਜਿਹੜਾ ਛੇੜਿਆ ਉੱਧਰ ਵਧਣਾ ਹੈ। ਸਤਿਗੁਰ ਕਿਰਪਾ ਕਰੇ, ਹੁਣ ਨਹੀਂ ਤਾਂ ਆਪਾਂ ਵਿਸਰਾਮ ਦੇ ਕੇ ਸ਼ਾਮਾਂ ਨੂੰ ਇਸੇ ਵਿਸ਼ੇ ਨੂੰ ਹੋਰ ਚੰਗੀ ਤਰ੍ਹਾਂ ਖੋਲ ਕੇ ਸਮਝਣਾ ਕਰਾਂਗੇ ਕਿ ਵਾਹਿਗੁਰੂ ਸ਼ਬਦ ਕਿਵੇਂ ਬਣਿਆ, ਇਹਦੇ ਵਿੱਚ ਪਾਵਰ ਕਿੰਨੀ ਕੁ ਹੈ। ਸੁਰਤੀ ਨੂੰ ਉੱਥੇ ਲੈ ਚੱਲਦੇ ਹਾਂ ਜਿੱਥੇ ਗੱਲ ਹੋ ਰਹੀ ਹੈ।
ਦਾਸ ਅਰਜ਼ ਕਰਦਾ ਸੀ ਕਿ ਜਦੋਂ ਕੋਈ ਬੰਦਾ ਇਹ ਸੋਚੇ ਮੈਂ ਕੁਝ ਕਰਦਾ ਹਾਂ, ਮੈਂ ਕੁਝ ਕੀਤਾ, ਮੈਂ ਕੁਝ ਕਰ ਰਿਹਾ ਜਾਂ ਮੈਂ ਕੁਝ ਕਰਨਾ ਜੋਗਾ, ਕਰਨ ਜੋਗਾ, ਵੀ ਮੈਂ ਹੀ ਕੁਝ ਕਰਨ ਜੋਗਾ ਹਾਂ, ਜੇ ਨਿਰੰਕਾਰ ਪ੍ਰਮਾਤਮਾ ਦੀ ਹੋਂਦ ਨੂੰ ਕਬੂਲ ਨਹੀਂ ਕਰਦਾ, ਉਹਨੂੰ ਨਹੀਂ ਕਹਿੰਦਾ ਕਿ ਜੋ ਹੋਵਾ ਹੋਵਤ ਸੋ ਜਾਣੈ, ਹੈ ਨਾ? ਸੁਖਮਨੀ ਸਾਹਿਬ ਮਾਈਆਂ ਬੀਬੀਆਂ ਭੈਣਾਂ ਬੜਾ ਸੁਖਮਨੀ ਸਾਹਿਬ ਦਾ ਪਾਠ ਕਰਦੀ ਹੈ, ਜੋ ਹੋਵਾ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਨੈ। ਜੇ ਤੂੰ ਆਪਣੇ ਗੁਰਦੇਵ ਪਿਤਾ ਪਰਮੇਸ਼ਵਰ ਦਾ ਹੁਕਮ ਮੰਨਦਾ ਕਿ ਮੈਂ ਕੁਝ ਕਰਨ ਜੋਗਾ ਹੈ ਨਹੀਂ, ਸਤਿਗੁਰੂ ਮੇਰੀ ਕੋਈ ਬਿਸਾਤ ਨਹੀਂ ਹੈ, ਮੇਰੀ ਕੋਈ ਤਾਕਤ ਨਹੀਂ ਹੈ ਕਿ ਮੈਂ ਕੁਝ ਕੀਤਾ, ਮੈਂ ਕੁਝ ਕਰਨ ਜੋਗਾ ਹਾਂ ਜਾਂ ਮੈਂ ਕੁਝ ਕਰ ਸਕਦਾ। ਆਪਣੇ ਅੰਦਰ ਇਹ ਗੱਲ ਨਾ ਧਰੇ ਕਦੇ ਵੀ ਬੰਦਾ, ਭਾਵੇਂ ਜਿੰਨਾ ਮਰਜ਼ੀ ਕੋਈ ਲੱਖਾਂ ਦਾ ਕਰੋੜਾਂ ਦਾ ਦਾਨ ਕਰ ਲਵੇ, ਭਾਵੇਂ ਕੋਈ ਜਿੰਨਾ ਮਰਜ਼ੀ ਵੱਡਾ ਭੂਮੀਪਤੀ ਹੋਵੇ, ਕੋਈ ਜਿੰਨਾ ਮਰਜ਼ੀ ਵੱਡਾ ਸਾਹੂਕਾਰ ਹੋਵੇ, ਕੋਈ ਜਿੰਨਾ ਮਰਜ਼ੀ ਵੱਡਾ ਅਫਸਰ ਹੋਵੇ, ਕੋਈ ਜਿੰਨਾ ਮਰਜ਼ੀ ਵੱਡਾ ਦੁਕਾਨਦਾਰ ਹੋਵੇ, ਜੇ ਬੰਦਾ ਦੁਨਿਆਵੀ ਕਿਰਿਆ ਕਲਾਪ ਕਰਦਿਆਂ ਕਰਦਿਆਂ, ਧਾਰਮਿਕ ਕੰਮ ਕਰਦਿਆਂ ਕਰਦਿਆਂ ਵੀ, ਧਿਆਨ ਰੱਖਣਾ ਬੜੀ ਵੱਡੀ ਗੱਲ ਹੈ, ਸੇਵਾ ਸਿਮਰਨ ਕਰਨ ਵੇਲੇ, ਪਾਠ ਕਥਾ ਕੀਰਤਨ ਸਰਵਣ ਕਰਨ ਵੇਲੇ, ਧਰਮ ਕਾਰਜ ਕਰਦਿਆਂ ਹੋਇਆਂ ਵੀ ਜੇ ਅਸੀਂ ਮਨ ਵਿੱਚ ਇਹ ਧਰਦੇ ਹਾਂ, ਇਹ ਰੱਖਦੇ ਹਾਂ ਬਈ ਮੈਂ ਬਹੁਤ ਵੱਡਾ ਕੰਮ ਕੀਤਾ ਜਾਂ ਮੈਂ ਕੁਝ ਇਹ ਫਲਾਣੀ ਚੀਜ਼ ਦਾ ਦਾਨ ਮੈਂ ਕੀਤਾ, ਵੇਖੋ ਉੱਥੇ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਉੱਥੇ ਮਹਾਰਾਜ ਨੇ ਚੁਣ ਚੁਣ ਕੇ ਅੱਡੋ ਅੱਡ ਕਰਦੇ ਨੇ, ਜਿਵੇਂ ਪਾਣੀ ਦੇ ਵਿੱਚ ਆਪਾਂ ਚੋਲਾਂ ਦੇ ਵਿੱਚ ਪਾਣੀ ਪਾਉਂਦੇ ਹਾਂ ਤੇ ਜਿਹੜੀ ਇੱਲੀ ਦਿਮਕ ਹੁੰਦੀ ਆ, ਸੌਂਕ ਹੁੰਦੀ ਆ, ਉੱਪਰ ਆ ਜਾਂਦੀ ਹੈ ਪਾਣੀ 'ਚ ਤੈਰ ਕੇ ਆ ਜਾਂਦੀ ਹੈ ਨਾ, ਉਂਗਲਾਂ ਮਾਰਦੇ ਸਾਰ ਚੋਲਾਂ 'ਚ ਹੱਥ ਮਾਰਦੇ ਆ ਤਾਂ ਪਾਣੀ ਪਾ ਕੇ ਭਾਂਡੇ 'ਚ। ਇਸੇ ਤਰੀਕੇ ਨਾਲ ਸਾਡੇ ਕਰਮ ਵੀ ਚੁਣ ਚੁਣ ਕੇ ਮਹਾਰਾਜ ਕਹਿੰਦੇ ਚੁਣ ਵੱਖ ਕੱਢੇ ਜਜਮਾਲਿਆ। ਥਾਉ ਨਾ ਪਾਇਨ ਕੂੜਿਆਰ ਮੋਹ ਘਾਲੈ ਦੋਜ਼ਖ ਚਾਲਿਆ। ਥਾਉ ਨਾ ਪਾਇਨ ਕੂੜਿਆਰ, ਉੱਥੇ ਕੂੜਿਆਰਾਂ ਨੂੰ ਥਾਂ ਨਹੀਂ ਮਿਲਣੀ। ਉੱਥੇ ਕਿਹਨੂੰ ਥਾਂ ਮਿਲਣੀ? ਉੱਥੇ ਸੱਚੋ ਹੀ ਸੱਚ ਨਿਬੜੈ। ਸਚਿਆਰ ਸਿੱਖ ਬੈਠੇ ਆਏ ਸਤਿਗੁਰ ਪਾਸ। ਸਚਿਆਰਾਂ ਦਾ ਸੱਚਾਈ ਦਾ ਨਿਬੇੜਾ ਹੋਣਾ, ਕਰਮਾਂ ਨਾਲ ਨਿਬੇੜਾ ਹੋਣਾ। ਤੇ ਆਪਾਂ ਦੁਨਿਆਵੀ ਕਿਰਿਆ ਕਲਾਪ ਭਾਵੇਂ ਧਾਰਮਿਕ ਕੰਮ ਕਰਦੇ ਹਾਂ, ਧਰਮ ਕਾਰਜ ਕਰਦੇ ਹਾਂ, ਭਾਵੇਂ ਅਸੀਂ ਦੁਨਿਆਵੀ ਕੰਮ ਕਰਦੇ ਹਾਂ, ਕਰਦੇ ਕਰਾਂਦੇ ਜੇ ਇਹ ਮਨ ਵਿੱਚ ਚਿਰਦੇ ਹਾਂ, ਅਸੀਂ ਰੱਖਦੇ ਹਾਂ ਕਿ ਮੈਂ ਕੁਝ ਕੀਤਾ ਹੈ, ਜਬ ਹਮ ਹੋਤੇ ਤਬ ਤੂੰ ਨਾਹੀ। ਹੇ ਵਾਹਿਗੁਰੂ, ਉਦੋਂ ਤੂੰ ਨਹੀਂ ਸੀਗਾ ਜਦੋਂ ਮੇਰੇ ਅੰਦਰ ਮੈਂ ਮੇਰੀ ਸੀਗੀ। ਤੇ ਆਪਾਂ ਕਈ ਵਾਰੀ ਐ ਬੜਾ ਸੋਹਣੇ ਤਰੀਕੇ ਨਾਲ ਜਿਹੜਾ ਮਿੱਠੀਆਂ ਮਿੱਠੀਆਂ ਬਾਣੀ ਦੀ ਤੁਕਾਂ ਕੋਈ ਗ੍ਰੰਥੀ ਪਾਠੀ ਪੜ੍ਹਦਾ ਨਾ, ਉਹ ਤਾਂ ਆਪਾਂ ਬੜੇ ਰਾਜੀ ਹੁੰਦੇ ਆ। ਕਿਹੜੇ? ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ, ਕਿਆ ਲਾਗੈ ਹਨੇਰਾ। ਇਹ ਹੁਣ ਤੁਕਾਂ ਪੜ੍ਹੀਏ, ਕੋਈ ਗੁਰੂ ਦਾ ਪਿਆਰਾ ਤੁਕ ਪੜ੍ਹਦਾ ਹੈ ਗ੍ਰੰਥੀ ਪਾਠੀ, ਤੇ ਸੁਣਨ ਨੂੰ ਕੰਨਾਂ ਨੂੰ ਤਾਂ ਬੜੀ ਸੋਹਣੀ ਲੱਗਦੀ ਹੈ ਨਾ। ਜਾਂ ਫਿਰ ਲੱਖ ਪਾਤਸ਼ਾਹੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਵੇ। ਇੱਥੇ ਪ੍ਰਭਾਵ ਪੈਂਦਾ। ਇੱਥੇ ਧਰਮ ਦੇ ਦੁਆਰੇ ਬੈਠੇ ਹੋ ਨਾ, ਪ੍ਰਤੱਖ ਬੈਠੇ ਨਾ ਸਤਿਗੁਰੂ ਸਾਹਮਣੇ, ਬਾਣੀ ਅਸਰ ਵਿਖਾਉਂਦੀ ਹੈ ਤੁਹਾਡੇ ਦਿਲ ਨੂੰ। ਜੇ ਤੁਸੀਂ ਧਰਮੀ ਹੋ, ਜੇ ਤੁਸੀਂ ਦਿਲ ਵਿੱਚ ਭਾਵਨਾ ਰੱਖੀ ਆਪਣੇ ਧਰਮ ਦੇ ਪ੍ਰਤੀ, ਆਪਣੇ ਗੁਰੂ ਦਾ ਭੈ ਰੱਖਿਆ ਹੈ ਕਿ ਮੈਂ ਗੁਰੂ ਦੇ ਦੁਆਰੇ ਤੇ ਡੇਲੀ ਜਾਉਣਾ, ਮੈਂ ਝੱਖੜ ਝਾਗੀ ਮੀਂਹੋਂ ਵਰਸੈ। ਦੇਖੋ ਮਹਾਰਾਜ ਕਿੰਨੀ ਬਖਸ਼ਿਸ਼ਾਂ ਕਰ ਰਹੇ ਨਾ। ਤੁਸੀਂ ਭਾਗਾਂ ਵਾਲੇ ਹੋ ਜਿਹੜੀ ਵੀ ਗੁਰੂ ਕਥਾ ਵਿਖਿਆਨ ਦਾਸ ਕੋਲੋਂ ਗੁਰੂ ਸਾਹਿਬ ਦੀ ਕਿਰਪਾ ਨਾਲ ਸਰਵਣ ਕਰ ਰਹੇ ਹੋ। ਬਖਸ਼ਿਸ਼ਾਂ ਹੋ ਰਹੀ ਹੈ। ਕਿਹੜੀ ਗੱਲ ਦੀ ਬਖਸ਼ਿਸ਼ ਹੋ ਰਹੀ ਆ? ਕਿ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ ਕਿ ਮਹਾਰਾਜ ਨਾਲ ਦੀ ਨਾਲ ਗੱਲ ਜੋੜਦੇ ਜਾ ਰਹੇ ਨੇ, ਬਾਣੀ ਦੇ ਹਵਾਲੇ ਆ ਰਹੇ ਨੇ, ਐਗਜ਼ਾਮਪਲ ਆ ਰਹੇ ਨੇ ਕਿ ਮਹਾਰਾਜ।